ਉੱਘੇ ਸਿਆਸਤਦਾਨ ਮਰਹੂਮ ਹਰਪਾਲ ਸਿੰਘ ਵਡਾਲਾ ਦੇ ਪਰਿਵਾਰ ਵੱਲੋਂ ਫਿੱਕੀ ਫਲੋ ਦੇ ਸਹਿਯੋਗ ਨਾਲ ਪਿੰਡ ਵਡਾਲਾ ਭਿੱਟੇਵੱਡ ਵਿਖੇ ਲੜਕੀਆਂ ਨੂੰ ਸਿੱਖਿਅਤ ਕਰਨ ਲਈ ਮੁਫ਼ਤ ਸੂਈ ਧਾਗਾ ਸਿਖਲਾਈ ਸੈਂਟਰ ਦਾ ਰਸਮੀ ਉਦਘਾਟਨ ਮੈਡਮ ਨਵਜੋਤ ਕੌਰ ਵਡਾਲਾ, ਮਹਿਤਾਬ ਸਿੰਘ ਵਡਾਲਾ ਅਤੇ ਡਾਕਟਰ ਸਿਮਰਜੀਤ ਸੰਧੂ ਵੱਲੋਂ ਸਾਂਝੇ ਤੌਰ ਤੇ ਫੀਤਾ ਕੱਟ ਕੇ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੈਡਮ ਨਵਜੋਤ ਵਡਾਲਾ ਨੇ ਕਿਹਾ ਕਿ ਆਪਣੇ ਪਿੰਡ ਦੀਆਂ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਅਤੇ ਸਿੱਖਿਅਤ ਕਰਨ ਲਈ ਉਹਨਾਂ ਦੇ ਪਰਿਵਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਬੱਚੀਆਂ ਅਤੇ ਔਰਤਾਂ ਨੂੰ ਸਿਲਾਈ, ਕਢਾਈ ਅਤੇ ਬਿਊਟੀ ਪਾਰਲਰ ਦੀ ਸਿਖਲਾਈ ਦਿੱਤੀ ਜਾਵੇਗੀ। ਇਸ ਮੌਕੇ ਤੇ ਮਹਿਤਾਬ ਸਿੰਘ ਵਡਾਲਾ, ਸਾਬਕਾ ਸਰਪੰਚ ਮਦਨ ਸਿੰਘ ਵਡਾਲਾ, ਰਜਵੰਤ ਸਿੰਘ ਸੰਧੂ ਵਡਾਲਾ, ਡਾਕਟਰ ਰਾਜੂ ਗਰੋਵਰ, ਮੋਨਾ ਸਿੰਘ, ਨੀਤਾ ਮਹਿਰਾ, ਜਗਰੂਪ ਸਿੰਘ ਸੰਧੂ, ਸਾਬਕਾ ਸਰਪੰਚ ਕੋਟਲਾ ਦਲ ਸਿੰਘ, ਦਿਲਬਾਗ ਸਿੰਘ ਵਡਾਲਾ, ਡਾਕਟਰ ਜਸਨੀਤ ਨਈਅਰ, ਯੂਸਫ ਵਡਾਲਾ ਆਦਿ ਹਸਤੀਆਂ ਨੇ ਸ਼ਿਰਕਤ ਕੀਤੀ।